ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਹੋ Lok - Rai ਚੈਨਲ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਰਮਨ ਅਰੋੜਾ ਮਾਮਲੇ ਦੇ ਵਿੱਚ ਇੱਕ ਹੋਰ ਮਹੱਤਵਪੂਰਨ ਗ੍ਰਿਫਤਾਰੀ ਹੋਈ ਹੈ, ਜਿਸ ਨੇ ਵੱਡੇ ਤੇ ਅਹਿਮ ਖੁਲਾਸੇ ਕਰ ਦਿੱਤੇ ਨੇ, ਜੋ ਹੁਣ ਰਮਨ ਅਰੋੜਾ ਦੇ ਪਰਿਵਾਰ ਦੀਆਂ ਮੁਸ਼ਕਲਾਂ ਵੀ ਵੱਧ ਗਈਆਂ ਨੇ। ਰਮਨ ਅਰੋੜਾ ਦਾ ਪੁੱਤਰ, ਕੁੜਮ ਤੇ ਇੱਕ ਹੋਰ ਆਮ ਆਦਮੀ ਪਾਰਟੀ ਦੇ ਵਿਧਾਇਕ ਦਾ ਉਸ ਗ੍ਰਿਫਤਾਰੀ ਨੇ ਨਾਮ ਦੱਸੇ ਨੇ। ਉਹ ਕਿਹੜੀ ਗ੍ਰਿਫਤਾਰੀ ਹੋਈ ਹੈ ਜਿਸ ਦੇ ਵਿੱਚ ਇਹ ਵੱਡੇ ਖੁਲਾਸੇ ਹੋਏ ਨੇ? ਲੱਖਾਂ ਰੁਪਈਏ ਇਕੱਠੇ ਕੀਤੇ ਗਏ, ਜੋ ਹੁਣ ਉਹ ਪੈਸਾ ਕਿੱਥੇ ਪਿਆ ਹੈ, ਉਸ ਦੇ ਬਾਰੇ ਵੀ ਉਸ ਗ੍ਰਿਫਤਾਰੀ ਤੋਂ ਬਾਅਦ ਵਿਜੀਲੈਂਸ ਨੂੰ ਜਾਣਕਾਰੀ ਮਿਲੀ ਹੈ, ਜੋ ਕਿ ਅੱਜ ਵਿਜੀਲੈਂਸ ਉਹ ਪੈਸੇ ਨੂੰ ਲੈਣ ਵਾਸਤੇ ਉੱਥੇ ਪਹੁੰਚੇਗੀ ਜਿੱਥੇ ਉਹ ਪੈਸਾ ਰੱਖਿਆ ਹੋਇਆ ਸੀ। ਜਿਵੇਂ ਹੀ ਵੀਰਵਾਰ ਨੂੰ ਭ੍ਰਿਸ਼ਟਾਚਾਰ ਦੇ ਦੋਸ਼ਾਂ ਵਿੱਚ ਨਗਰ ਨਿਗਮ ਦੇ ਇੱਕ ਬਿਲਡਿੰਗ ਬ੍ਰਾਂਚ ਇੰਸਪੈਕਟਰ ਨੂੰ ਗ੍ਰਿਫਤਾਰ ਕੀਤਾ ਗਿਆ, ਜੋ ਇਸ ਤੋਂ ਬਾਅਦ ਖੁਲਾਸੇ ਹੋਣੇ ਸ਼ੁਰੂ ਹੋਏ ਨੇ। ਨਗਰ ਨਿਗਮ ਇੰਸਪੈਕਟਰ ਹਰਪ੍ਰੀਤ ਕੌਰ, ਜੋ ਵਿਜੀਲੈਂਸ ਬਿਊਰੋ ਦੀਆਂ ਟੀਮਾਂ ਪਿਛਲੇ 2 ਦਿਨਾਂ ਤੋਂ ਉਸ ਦੀ ਪੁੱਛਗਿੱਛ ਕਰ ਰਹੀਆਂ ਸੀ, ਉਸ ਦੀ ਪੈੜ ਨੱਪ ਰਹੀਆਂ ਸੀ, ਉਹਨਾਂ ਨੂੰ ਜਲੰਧਰ ਦੇ ਵਿੱਚੋਂ ਗ੍ਰਿਫਤਾਰ ਕੀਤਾ ਗਿਆ। ਜੋ ਹਰਪ੍ਰੀਤ ਕੌਰ ਵਿਰੁੱਧ ਜਲੰਧਰ ਕੇਂਦਰੀ ਦੇ ਵਿਧਾਇਕ ਰਮਨ ਅਰੋੜਾ ਅਤੇ ਸਹਾਇਕ ਟਾਊਨ ਪਲੈਨਰ ਸੁਖਦੇਵ ਬਿਸ਼ਟ ਵੱਲੋਂ ਸ਼ਹਿਰ ਵਿੱਚ ਚਲਾਏ ਜਾ ਰਹੇ ਰੈਕਟ ਵਿੱਚ ਜੋ ਲੱਖਾਂ ਰੁਪਏ ਪ੍ਰਾਪਤ ਕਰਨ ਦੀਆਂ ਸ਼ਿਕਾਇਤਾਂ ਸਨ, ਜੋ ਆਮ ਆਦਮੀ ਪਾਰਟੀ ਦੇ ਵਿਧਾਇਕ ਰਮਨ ਅਰੋੜਾ ਜਾਂ ਇਹ ਹਰਪ੍ਰੀਤ ਕੌਰ ਤੇ ਇੱਕ ਜਿਹੜਾ ਕਿ ਸੁਖਦੇਵ ਬਿਸ਼ਟ, ਇਹਨਾਂ ਤਿੰਨਾਂ ਨੇ ਇਹ ਰੈਕਟ ਚਲਾਇਆ ਸੀ ਪੈਸਾ ਇਕੱਠਾ ਕਰਨ ਦਾ। ਹਰਪ੍ਰੀਤ ਕੌਰ ਦਾ ਕਿੰਨਾ ਹਿੱਸਾ ਸੀ, ਸੁਖਦੇਵ ਬਿਸ਼ਟ ਕਿੰਨਾ ਹਿੱਸਾ ਰੱਖਦਾ ਸੀ ਤੇ ਰਮਨ ਅਰੋੜਾ ਕੋਲ ਕਿੰਨਾ ਜਾਂਦਾ ਸੀ। ਵਿਜੀਲੈਂਸ ਬਿਊਰੋ ਦੇ ਅਧਿਕਾਰੀਆਂ ਨੇ ਅੱਜ ਦੇਰ ਸ਼ਾਮ ਸਿਵਲ ਹਸਪਤਾਲ ਤੋਂ ਉਹਨਾਂ ਦੀ ਡਾਕਟਰੀ ਜਾਂਚ ਕਰਵਾਈ ਤੇ ਰਸਮੀ ਤੌਰ ਤੇ ਗ੍ਰਿਫਤਾਰ ਕਰ ਲਿਆ ਅਰੋੜਾ, ਜਿਸ ਤੇ ਵਿਜੀਲੈਂਸ ਬਿਊਰੋ ਰਿਮਾਂਡ ਵਿੱਚ 4 ਦਿਨ ਦਾ ਵਾਧਾ ਵੀ ਕੀਤਾ ਗਿਆ ਹੈ। ਰੋਜ਼ਾਨਾ ਜਾਂਚ ਲਈ ਉਸ ਨੂੰ ਸਿਵਲ ਹਸਪਤਾਲ ਲਿਆਂਦਾ ਜਾ ਰਿਹਾ ਹੈ। ਸੋ ਮਾਮਲੇ ਵਿੱਚ ਅਰੋੜਾ ਦੇ ਪੁੱਤਰ ਰਾਜਨ ਅਰੋੜਾ ਅਤੇ ਉਸਦੇ ਦੋ ਸਹਿਯੋਗੀ ਰਾਜੂ ਮਦਾਨ ਅਤੇ ਮੁਮੇਸ਼ ਖੁਮੀਜਾ ਨੂੰ ਵੀ ਨਾਮਜ਼ਦ ਕੀਤਾ ਗਿਆ ਹੈ, ਪਰ 23 ਮਈ ਨੂੰ ਅਰੋੜਾ ਦੀ ਗ੍ਰਿਫਤਾਰੀ ਤੋਂ ਬਾਅਦ ਉਹ ਫਰਾਰ ਹੋਏ ਨੇ, ਉਹਨਾਂ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਜਾ ਸਕਿਆ। ਲੁੱਕ ਆਊਟ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ। ਜੋ ਹਰਪ੍ਰੀਤ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਇਹ ਵੱਡੇ ਤੇ ਅਹਿਮ ਖੁਲਾਸੇ ਹੋਏ ਨੇ। ਸਾਰੇ 6 ਮੁਲਾਜ਼ਮਾਂ ਦੇ ਖਿਲਾਫ ਦੋਸ਼ ਤੈਅ ਕੀਤੇ ਗਏ ਨੇ। ਜਿਹੜਾ ਕਿ ਉਹਨਾਂ ਦਾ ਕੁੜਮ ਸੀ, ਉਹ ਉਹਨਾਂ ਨੂੰ ਦਬਕਾਉਂਦਾ ਸੀ, ਡਰਾਉਂਦਾ ਸੀ ਤੇ ਪੁੱਤ ਉਹਨਾਂ ਦਾ ਜਾ ਕੇ ਜਿਹੜਾ ਉਹਨਾਂ ਦੇ ਨਾਲ ਸੁਲ੍ਹਾ ਸਫਾਈ ਕਰਾਉਂਦਾ ਸੀਗਾ ਤੇ ਹਰਪ੍ਰੀਤ ਕੌਰ ਇਹ ਪੈਸੇ ਦੇ ਲੈਣ ਦੇਣ ਵਿੱਚ ਜਿਹੜੀ ਅੱਗੇ ਆਉਂਦੀ ਸੀ। ਉਸ ਤੋਂ ਬਾਅਦ ਜੋ ਸੁਖਦੇਵ ਬਿਸ਼ਟ ਸੀ, ਉਹ ਪੈਸੇ ਦੀ ਰਕਮ ਮੁਕਾਉਂਦਾ ਸੀ। ਰਕਮ ਕਿੰਨੀ ਹੁੰਦੀ ਸੀ? 10 ਲੱਖ ਤੋਂ ਲੈ ਕੇ 15 ਲੱਖ, 20 ਲੱਖ। ਜੋ ਬਿਲਡਿੰਗਾਂ ਉਸਾਰੀਆਂ ਜਾਂਦੀਆਂ ਨੇ, ਜਿਸ ਨੇ ਕੋਈ ਦੁਕਾਨ ਬਣਾਉਣੀ ਹੁੰਦੀ ਸੀ ਜਾਂ ਉਹ ਪਹਿਲਾਂ ਦੁਕਾਨਾਂ ਬਣੀਆਂ ਹੋਈਆਂ ਨੇ, ਉਹਨਾਂ ਦੇ ਉੱਪਰ ਜਾਅਲੀ ਨੋਟਿਸ ਚਿਪਕਾ ਦਿੱਤੇ ਜਾਂਦੇ ਸੀ ਨਗਰ ਨਿਗਮ ਵੱਲੋਂ, ਜਿਹੜੇ ਉਹ ਨੋਟਿਸ ਬਣਾ ਕੇ।
ਉਸ ਤੋਂ ਬਾਅਦ ਜਿਸ ਦੀ ਦੁਕਾਨ ਦੇ ਅੱਗੇ ਨੋਟਿਸ ਲੱਗ ਜਾਂਦਾ ਸੀ, ਉਹ ਨਗਰ ਨਿਗਮ ਦੇ ਅਧਿਕਾਰੀਆਂ ਕੋਲ ਜਾਂਦਾ ਸੀ। ਨਗਰ ਨਿਗਮ ਦੇ ਅਧਿਕਾਰੀ ਉਸ ਨੂੰ ਰਮਨ ਅਰੋੜਾ ਦੇ ਕੋਲ ਭੇਜ ਦਿੰਦੇ ਸੀਗੇ ਕਿ ਇਸ ਦੇ ਬਾਰੇ ਜੋ ਵਿਧਾਇਕ ਸਾਹਿਬ ਹੀ ਇਸ ਦਾ ਹੱਲ ਕਰ ਸਕਦੇ ਨੇ। ਵਿਧਾਇਕ ਸਾਹਿਬ ਬੁਲਾ ਕੇ ਉਹ ਜਿਹੜਾ ਨੋਟਿਸ ਕਢਵਾ ਦਿੰਦਾ ਸੀ। ਉਹ ਨੋਟਿਸ ਤੋਂ ਬਾਅਦ ਫਿਰ ਉਹ ਨਗਰ ਨਿਗਮ ਦੇ ਅਧਿਕਾਰੀਆਂ ਨੂੰ ਬੁਲਾਉਂਦਾ ਸੀ, ਜਿਸ ਵਿੱਚ ਹਰਪ੍ਰੀਤ ਕੌਰ ਪਹੁੰਚਦੀ ਸੀ ਔਰ ਸੁਖਦੇਵ ਬਿਸ਼ਟ ਪਹੁੰਚਦਾ ਸੀ ਔਰ ਇਹਨਾਂ ਦੇ ਵੱਲੋਂ ਫਿਰ ਸੁਲ੍ਹਾ ਸਫਾਈ ਹੁੰਦੀ ਸੀ ਔਰ ਉਹਨਾਂ ਦਾ ਪੁੱਤ ਜਿਹੜਾ ਰਮਨ ਅਰੋੜਾ ਦਾ, ਉਹ ਪੈਸੇ ਦਾ ਲੈਣ ਦੇਣ ਕਰਵਾ ਦਿੰਦਾ ਸੀ। ਸੋ ਇਸੇ ਤਰ੍ਹਾਂ ਲੱਖਾਂ ਰੁਪਈਏ ਇਕੱਠੇ ਕੀਤੇ ਗਏ, ਜਿਸ ਵਿੱਚ 10% ਹਿੱਸਾ ਹਰਪ੍ਰੀਤ ਕੌਰ ਦਾ ਹੁੰਦਾ ਸੀ, 20% ਹਿੱਸਾ ਜਿਹੜਾ ਸੁਖਦੇਵ ਬਿਸ਼ਟ ਦਾ ਹੁੰਦਾ ਸੀ ਤੇ ਬਾਕੀ ਸਾਰਾ ਪੈਸਾ ਰਮਨ ਅਰੋੜਾ ਦਾ ਹੁੰਦਾ ਸੀ। ਸੋ ਇਹ ਬਹੁਤ ਵੱਡੇ ਖੁਲਾਸੇ ਕੀਤੇ ਨੇ ਵਿਜੀਲੈਂਸ ਨੇ। ਜੇਕਰ 10 ਲੱਖ ਰੁਪਈਆ ਲਿਆ ਗਿਆ, ਉਸ ਵਿੱਚੋਂ ਲਗਭਗ 1 ਲੱਖ ਰੁਪਈਆ ਹਰਪ੍ਰੀਤ ਕੌਰ ਲੈ ਲੈਂਦੀ ਸੀ। ਸੋ 6 ਮੁਲਾਜ਼ਮਾਂ ਦੇ ਵਿੱਚ ਇਹ ਪੈਸਾ ਵੰਡਿਆ ਜਾਂਦਾ ਸੀ, ਜਿਹੜੇ ਮੁਲਜ਼ਮ ਨੇ। ਇਮਾਰਤਾਂ ਦੇ ਮਾਲਕਾਂ ਤੇ ਇਮਾਰਤੀ ਨਿਯਮਾਂ ਦੇ ਉਲੰਘਣਾ ਦੇ ਮਾਮਲਿਆਂ ਦੇ ਵਿੱਚ ਜੋ ਉਹਨਾਂ ਨੂੰ ਪੈਸੇ ਛੁਪਾਉਣ ਲਈ, ਪੈਸੇ ਦਬਾਉਣ ਲਈ ਦਬਾਅ ਪਾਇਆ ਜਾਂਦਾ ਸੀ, ਜਾਅਲੀ MC ਨੋਟਿਸਾਂ ਦੀ ਵਰਤੋਂ ਕੀਤੀ ਜਾਂਦੀ ਸੀ। ਉਸ ਤੋਂ ਬਾਅਦ ਜਦੋਂ MC notice ਪਹੁੰਚ ਜਾਂਦੇ ਸੀ ਤਾਂ ਉਹ ਵਿਚਾਰੇ ਪੈਸਾ ਦੇਣ ਵਾਸਤੇ ਤਿਆਰ ਹੋ ਜਾਂਦੇ ਸੀ। ਜਿਵੇਂ ਹੀ ਕੱਲ੍ਹ ਜਿਹੜੀਆਂ ਗਵਾਹੀਆਂ ਹੋਈਆਂ ਨੇ, ਉਹਨਾਂ ਗਵਾਹੀਆਂ ਨੇ ਵੀ ਦੱਸਿਆ ਸੀ ਅਸੀਂ 10-10 ਲੱਖ ਰੁਪਈਆ ਦੇ ਇਕੱਠਾ ਕਰਕੇ ਦਿੱਤਾ। ਦੁਕਾਨਾਂ ਦੇ ਵਿੱਚ ਜਾ ਕੇ, ਫੈਕਟਰੀਆਂ ਦੇ ਵਿੱਚ ਜਾ ਕੇ ਨੋਟਿਸ ਲਾਉਂਦੇ ਸੀ ਔਰ ਸਾਨੂੰ ਪੈਸਾ ਦੇਣਾ ਪੈਂਦਾ ਸੀ। ਸੋ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਇਹ ਵਿਧਾਇਕ ਰਮਨ ਅਰੋੜਾ ਦੀਆਂ ਮੁਸ਼ਕਲਾਂ ਲਗਭਗ ਹੁਣ ਖਤਮ ਨਹੀਂ ਹੋਈਆਂ। ਰਮਨ ਅਰੋੜਾ ਦਾ ਅਸਤੀਫਾ ਹੋ ਜਾਏਗਾ, ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਜਲੰਧਰ ਦੇ ਵਿੱਚ ਆਪਣਾ ਉਹਨਾਂ ਦੀ ਥਾਂ ਤੇ ਇੱਕ ਨਵਾਂ ਜੋ ਹਲਕਾ ਇੰਚਾਰਜ ਲਾ ਦਿੱਤਾ ਹੈ, ਨਿਤਿਨ ਕੋਹਲੀ ਨੂੰ ਜੋ ਵਾਗਡੋਰ ਦੇ ਦਿੱਤੀ ਹੈ। ਹੁਣ ਜੋ ਸੈਂਟਰਲ ਜਲੰਧਰ ਦੇ ਵਿੱਚ ਹੁਣ ਨਿਤਿਨ ਜਿਹੜਾ ਕਿ ਉਹ MLA ਦੀ ਪਾਵਰ ਵਰਤੇਗਾ ਔਰ ਨਿਤਿਨ ਕੋਹਲੀ ਆਪਣਾ ਕੰਮ ਕਾਰ ਕਰਵਾਏਗਾ ਜੋ ਜਲੰਧਰ ਸੈਂਟਰ ਦੇ ਵਿੱਚ। ਔਰ ਸਾਰਾ ਦਾ ਸਾਰਾ ਜਿਹੜਾ ਭਾਂਡਾ ਫੁੱਟ ਗਿਆ ਰਮਨ ਅਰੋੜਾ ਦੇ 3 ਸਾਲਾਂ ਦੇ ਵਿੱਚ ਹੀ, ਜਿਸ ਨੇ ਕਮਾਈ ਕਰ ਲਈ, ਉਹ ਕਮਾਈ ਵੀ ਰੁੜ੍ਹ ਗਈ ਤੇ ਆਪਣੀ ਬੇਇੱਜ਼ਤੀ ਵੀ ਹੋਈ ਤੇ ਆਮ ਆਦਮੀ ਪਾਰਟੀ ਦੇ ਵਿੱਚ ਵੀ ਉਸ ਦਾ ਜ਼ੀਰੋ ਹੋ ਗਏ ਨੇ ਔਰ ਉਹਨਾਂ ਨੂੰ ਜਿਹੜਾ ਕਿ ਆਮ ਆਦਮੀ ਪਾਰਟੀ ਵੱਲੋਂ ਬਰਖਾਸਤ ਕਰ ਦਿੱਤਾ ਗਿਆ ਔਰ ਉਹਨਾਂ ਦਾ ਅਸਤੀਫਾ ਵੀ ਜਿਹੜਾ ਆਉਣ ਵਾਲੇ ਦਿਨਾਂ 'ਚ ਲੈ ਲਿਆ ਜਾਵੇਗਾ।